ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਗੋਦ ਲਿਆ ਬੱਚਾ। ਅਸੀਂ ਤਾਂ ਖੱਚਰ ਪਾਲ ਰਹੇ ਹਾਂ। ਇਹ ਵਾਕ ਉਸ ਸੱਸ ਦਾ ਹੈ ਜਿਸ ਦੀ ਇਕਲੌਤੀ ਨੂੰਹ ਵਿਆਹ ਤੋਂ ਚਾਰ ਪੰਜ ਸਾਲ ਮਗਰੋਂ ਵੀ ਕਿਸੇ ਬੱਚੇ ਨੂੰ ਜਨਮ ਨਾ ਦੇ ਸਕੀ। ਬਾਂਝ ਮਾਵਾਂ ਨੂੰ ਅਜਿਹਾ ਬਹੁਤ ਕੁਝ ਸੁਣਨਾ ਪੈਂਦਾ ਹੈ। ਅਨੇਕਾਂ ਪਤੀ ਅਤੇ ਪਤਨੀਆਂ ਮੁਆਇਨੇ ਲਈ ਹਸਪਤਾਲ ਇਸ ਲਈ ਨਹੀਂ ਜਾਂਦੇ ਤਾਂ ਕਿ ਅਸਲੀਅਤ ਦਾ ਪਤਾ ਨਾ ਲੱਗ ਜਾਵੇ। ਕਈ ਬਾਂਝ ਪਤਨੀਆਂ ਅਨੇਕਾਂ ਅਜਿਹੇ ਢੰਗ ਵਸੀਲੇ ਵਰਤਦੀਆਂ ਹਨ ਜਿਨ੍ਹਾਂ ਨਾਲ ਉਹਨਾਂ ਨੂੰ ਆਪਣੇ ਗਰਭਵਤੀ ਹੋਣ ਦੀ ਆਸ ਬਣੀ ਰਹੇ। ਉਹ ਟੂਣੇ ਤਵੀਤ ਲਈ ਵੀ ਜਾਂਦੀਆਂ ਹਨ। ਜਦੋਂ ਕੋਈ ਇਸਤਰੀ ਬੱਚੇ ਨੂੰ ਜਨਮ ਨਾ ਦੇ ਸਕੇ ਤਾਂ ਉਸ ਦੇ ਚਿਹਰੇ ਉੱਤੇ ਮੁਆਫ਼ੀ ਮੰਗਣ ਵਾਲੇ ਭਾਵ ਪਸਰ ਜਾਂਦੇ ਹਨ ਅਤੇ ਉਸ ਨੂੰ ਸੰਸਾਰ ਫਿੱਕਾ-ਫਿੱਕਾ ਲੱਗਣ ਲੱਗ ਪੈਂਦਾ ਹੈ। ਇਸਤਰੀ ਦੇ ਜੀਵਨ ਵਿੱਚ ਇਹ ਇੱਕ ਅਜਿਹੀ ਇਕੱਲ ਅਤੇ ਘਾਟ ਹੁੰਦੀ ਹੈ ਜਿਸ ਨੂੰ ਕਿਸੇ ਵੀ ਹੋਰ ਢੰਗ ਨਾਲ ਪੂਰਿਆ ਨਹੀਂ ਜਾ ਸਕਦਾ। ਪਤੀ ਕੋਲ ਆਪਣੀ ਇਕੱਲ ਦੂਰ ਕਰਨ ਦੇ ਅਨੇਕਾਂ ਢੰਗ ਤਰੀਕੇ ਹੁੰਦੇ ਹਨ, ਪਰ ਇਸਤਰੀ ਵੱਲ ਸਭ ਦੀਆਂ ਸ਼ੱਕੀ ਨਜ਼ਰਾਂ ਕਾਰਨ ਉਸ ਦੀ ਹਾਲਤ ਨਿੱਘਰਦੀ ਜਾਂਦੀ ਹੈ। ਉਹ ਵਧੇਰੇ ਬਿਮਾਰ ਰਹਿੰਦੀ ਹੈ, ਉਹ ਵਧੇਰੇ ਉਦਾਸ ਹੁੰਦੀ ਹੈ, ਉਹ ਵਧੇਰੇ ਰੋਂਦੀ ਹੈ। ਉਸ ਦਾ ਅਜਿਹਾ ਵਰਤਾਰਾ ਅਸਲ ਵਿੱਚ ਉਸ ਵੱਲੋਂ ਦੂਜਿਆਂ ਸਾਹਮਣੇ ਆਉਣ ਤੋਂ ਬਚਣ ਦਾ ਹੀਲਾ ਹੁੰਦਾ ਹੈ। ਅਜਿਹੀ ਪਤਨੀ ਪ੍ਰਤੀ ਜਦੋਂ ਉਸ ਦਾ ਪਤੀ ਵੀ ਉਦਾਸੀਨ ਹੋ ਜਾਵੇ ਤਾਂ ਉਸ ਲਈ ਸਭ ਕੁਝ ਉੱਜੜ ਜਾਂਦਾ ਹੈ। ਜਦੋਂ ਇਸਤਰੀ ਇਕੱਲੀ ਹੁੰਦੀ ਹੈ ਤਾਂ ਉਹ ਪੁਰਸ਼ ਦੇ ਮੁਕਾਬਲੇ ਵਧੇਰੇ ਉਦਾਸ ਅਤੇ ਵਧੇਰੇ ਇਕੱਲੀ ਹੁੰਦੀ ਹੈ। ਜਦੋਂ ਮਨੁੱਖਾਂ ਦੇ ਜਜ਼ਬੇ ਥੱਕ ਜਾਂਦੇ ਹਨ ਤਾਂ ਉਹ ਸੰਨਿਆਸ, ਆਤਮਘਾਤ, ਤਿਆਗ ਅਤੇ ਮੁਕਤੀ ਦਾ ਰਾਹ ਫੜਦੇ ਹਨ। ਬਾਂਝ ਅਤੇ ਥੱਕੀ ਹੋਈ ਇਸਤਰੀ ਮਰਨ ਬਾਰੇ ਸੋਚਦੀ ਹੈ। ਬਾਂਝ ਇਸਤਰੀ ਰੋਂਦੀਆਂ ਹਵਾਵਾਂ ਵਿੱਚ ਇੱਕ ਧੂਣੀ ਵਾਂਗ ਧੁਖਦੀ ਹੈ। ਉਹ ਕੁਰਲਾਉਂਦੇ ਕਾਫ਼ਲੇ ਦਾ ਇੱਕ ਭਾਗ ਬਣ ਜਾਂਦੀ ਹੈ। ਉਸ ਦੇ ਸਾਹ ਦੀ ਆਵਾਜ਼ ਆਰੀ ਦੇ ਚੱਲਣ ਵਾਂਗ ਲੱਗਦੀ ਹੈ। ਉਸ ਦੀ ਹਾਜ਼ਰੀ ਨਾਲ ਵਾਤਾਵਰਨ ਸੋਗੀ ਹੋ ਜਾਂਦਾ ਹੈ। ਜਿਨ੍ਹਾਂ ਦੇਸ਼ਾਂ ਵਿੱਚ ਬਸੰਤ ਨਹੀਂ ਹੁੰਦੀ, ਉੱਥੇ ਫੁੱਲ ਵੀ ਨਹੀਂ ਉੱਗਦੇ। ਸਾਡੇ ਦੇਸ਼ ਦੀ ਅਨਪੜ੍ਹਤਾ ਅਤੇ ਗਰੀਬੀ ਦਾ ਇੱਕ ਪੱਖ ਇਹ ਵੀ ਹੈ ਕਿ ਇੱਥੇ ਇਸਤਰੀ ਨੂੰ ਅਨੇਕਾਂ ਉਹ ਬੋਝ ਵੀ ਚੁੱਕਣੇ ਪੈਂਦੇ ਹਨ ਜਿਨ੍ਹਾਂ ਨੂੰ ਚੁੱਕਣਾ ਅਸਲ ਵਿੱਚ ਪੁਰਸ਼ ਦੀ ਜ਼ਿੰਮੇਵਾਰੀ ਹੁੰਦਾ ਹੈ। ਪੁਰਸ਼ ਦੀਆਂ ਘਾਟਾਂ ਦਾ ਦੋਸ਼ ਵੀ ਇਸਤਰੀ ਦੀ ਝੋਲੀ ਪੈ ਪੈਂਦਾ ਹੈ। ਸੱਸਾਂ ਨੂੰ ਆਪਣੇ ਪੁੱਤਰਾਂ ਵਿੱਚ ਕੋਈ ਦੋਸ਼ ਨਹੀਂ ਦਿਸਦਾ ਅਤੇ ਬਾਂਝ ਨੂੰਹ ਵਿੱਚ ਕੋਈ ਗੁਣ ਦਿਖਾਈ ਨਹੀਂ ਦਿੰਦਾ। ਭਟਕਣ ਦੇ ਦੇਸ਼ ਵਿੱਚ ਸਭ ਕੁਝ ਵੀ ਕੁਝ ਵੀ ਸਦੀਵੀ ਨਹੀਂ ਹੁੰਦਾ। ਰੋਂਦੀਆਂ ਅੱਖਾਂ ਲਈ ਬਸੰਤ ਵੀ ਪਤਝੜ ਹੁੰਦੀ ਹੈ। ਇਸਤਰੀ ਜਦੋਂ ਹਾਰ ਜਾਂਦੀ ਹੈ ਤਾਂ ਹੰਝੂ ਉਸ ਦਾ ਸਹਾਰਾ ਬਣਦੇ ਹਨ। ਇਸਤਰੀ ਜਿਸ ਨੂੰ ਪਿਆਰ ਕਰਦੀ ਹੈ, ਉਸ 'ਤੇ ਹੱਕ ਜਤਾਏ ਬਿਨਾਂ ਨਹੀਂ ਰਹਿੰਦੀ। ਇਸਤਰੀ ਦੀ ਇੰਤਜ਼ਾਰ ਦੀ ਅੱਖ ਕਦੇ ਨਹੀਂ ਥੱਕਦੀ। ਜਦੋਂ ਦਰੱਖਤ ਲਾਉਣ ਦੀ ਸੰਭਾਵਨਾ ਨਾ ਰਹੇ ਤਾਂ ਗਮਲਿਆਂ ਵਿੱਚ ਬੂਟੇ ਲਾਉਣ ਦੇ ਖਿਆਲ ਆਉਣੇ ਸੁਭਾਵਿਕ ਹੁੰਦੇ ਹਨ।
ਜਦੋਂ ਕੁੱਖ ਇਨਕਾਰੀ ਹੋ ਜਾਵੇ ਤਾਂ ਗੋਦ ਨੂੰ ਹੁੰਗਾਰਾ ਭਰਨ ਲਈ ਕਿਸੇ ਨੂੰ ਗੋਦ ਲੈਣ ਲਈ ਖ਼ਿਆਲ ਵੀ ਉੱਭਰਦੇ ਹਨ ਅਤੇ ਸਲਾਹਾਂ ਵੀ ਮਿਲਦੀਆਂ ਹਨ। ਗੋਦ ਲਏ ਬੱਚੇ ਬਾਰੇ ਬਹੁਤੇ ਇਹ ਸੋਚਦੇ ਹਨ ਕਿ ਉਹ ਅਭਾਗੇ ਨੂੰ ਘਰ ਮਿਲ ਗਿਆ ਹੈ, ਮਾਪੇ ਮਿਲ ਗਏ ਹਨ ਅਤੇ ਪਿਆਰ ਮਿਲ ਗਿਆ ਹੈ। ਗੋਦ ਲੈਣ ਤੋਂ ਪਹਿਲਾਂ, ਗੋਦ ਲੈਣ ਸਮੇਂ ਅਤੇ ਗੋਦ ਲੈਣ ਉਪਰੰਤ ਅਤੇ ਗੋਦ ਲਏ ਬੱਚੇ ਦੇ ਜਵਾਨ ਹੋਣ ਤੱਕ ਜੋ ਕੁਝ ਸੰਬੰਧਿਤ ਧਿਰਾਂ ਦੇ ਮਨਾਂ ਅੰਦਰ ਵਾਪਰਦਾ ਹੈ, ਉਸ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ। ਸਾਡੀ ਹੀ ਨਹੀਂ, ਹਰ ਕਿਸੇ ਦੀ ਇਹ ਆਦਤ ਹੁੰਦੀ ਹੈ ਕਿ ਅਸੀਂ ਕੇਵਲ ਸਫਲ ਮਿਸਾਲਾਂ ਨੂੰ ਹੀ ਸਾਹਮਣੇ ਰੱਖਦੇ ਹਾਂ। ਬੱਚੇ ਨੂੰ ਗੋਦ ਲੈਣਾ ਨਵੇਂ ਮਾਪਿਆਂ ਦਾ ਫੈਸਲਾ ਹੁੰਦਾ ਹੈ, ਬੱਚੇ ਦਾ ਨਹੀਂ। ਗੋਦ ਲਏ ਬੱਚੇ ਦੇ ਇੱਕ ਉਹ ਮਾਪੇ ਹੁੰਦੇ ਹਨ ਜਿਹੜੇ ਉਸ ਨੂੰ ਜਨਮ ਦਿੰਦੇ ਹਨ ਅਤੇ ਇੱਕ ਉਹ ਜਿਹੜੇ ਪਾਲਦੇ ਹਨ। ਇੱਕ ਉਸ ਦੀ ਹੋਂਦ ਤੋਂ ਇਨਕਾਰੀ ਹੁੰਦੇ ਹਨ, ਦੂਜੇ ਉਸ ਉੱਤੇ ਅਹਿਸਾਨ ਕਰਦੇ ਹਨ। ਅਕਸਰ ਪਹਿਲੇ ਮਾਪੇ ਉਹ ਹੁੰਦੇ ਹਨ ਜਿਹੜੇ ਇੱਕ ਦੂਜੇ ਨਾਲੋਂ ਟੁੱਟ ਚੁੱਕੇ ਹੁੰਦੇ ਹਨ ਅਤੇ ਦੂਜੇ ਉਹ ਹੁੰਦੇ ਹਨ ਜਿਨ੍ਹਾਂ ਦੇ ਜੁੜੇ ਰਹਿਣ ਦਾ ਆਧਾਰ ਪੱਕਾ ਨਹੀਂ ਹੁੰਦਾ। ਦੋਹਾਂ ਵਿੱਚੋਂ ਇੱਕ ਪ੍ਰਕਾਰ ਦੇ ਮਾਪਿਆਂ ਦੇ ਆਪਸੀ ਸੰਬੰਧ ਸੁਖਾਵੇਂ ਨਹੀਂ ਹੁੰਦੇ। ਸਾਡੇ ਸਮਾਜ ਵਿੱਚ ਅਕਸਰ ਗੋਦ ਲਏ ਬੱਚੇ ਦੀ ਸਥਿਤੀ ਉਸ ਮੰਜੀ ਵਾਂਗ ਹੁੰਦੀ ਹੈ ਜਿਸ ਨੂੰ ਦੋ ਮਿਸਤਰੀ ਠੋਕ ਰਹੇ ਹੋਣ। ਗੋਦ ਲਏ ਬੱਚੇ ਦੀਆਂ ਸਮੱਸਿਆਵਾਂ ਦੇ ਮੁਕਾਬਲੇ ਉਸ ਦੇ ਦੋਵੇਂ ਪ੍ਰਕਾਰ ਦੇ ਮਾਪਿਆਂ ਦੀਆਂ ਸਮੱਸਿਆਵਾਂ ਵਧੇਰੇ ਗੰਭੀਰ ਹੁੰਦੀਆਂ ਹਨ। ਗੋਦ ਲੈਣ ਵਾਲੇ ਮਾਪਿਆਂ ਦੀ ਅਕਸਰ ਇੱਛਾ ਹੁੰਦੀ ਹੈ ਕਿ ਉਹਨਾਂ ਨੂੰ ਗੋਦ ਲਏ ਬੱਚੇ ਦੇ ਅਸਲ ਮਾਪਿਆਂ ਦਾ ਪਤਾ ਨਾ ਲੱਗੇ ਅਤੇ ਦੂਜੇ ਪਾਸੇ ਅਸਲ ਮਾਂ ਜਾਂ ਮਾਪੇ ਹਰ ਸੰਭਵ ਹੀਲੇ ਨਾਲ ਬੱਚੇ ਬਾਰੇ ਜਾਣਨ ਲਈ ਉਤਸੁਕ ਰਹਿੰਦੇ ਹਨ। ਵਿਆਹ ਤੋਂ ਪਹਿਲੇ ਜਨਮੇ ਨਜਾਇਜ਼ ਬੱਚੇ ਨੂੰ ਜਦੋਂ ਕੋਈ ਗੋਦ ਲੈਂਦਾ ਹੈ ਤਾਂ ਅਜਿਹੇ ਬੱਚੇ ਨੂੰ ਬਾਹਰ ਤਾਂ ਕੀ, ਆਪਣੇ ਨਵੇਂ ਘਰ ਵਿੱਚ ਹੀ ਬਹੁਤ ਕੁਝ ਸੁਣਨਾ ਪੈਂਦਾ ਹੈ। ਅਜਿਹੇ ਬੱਚੇ ਨੂੰ ਬਿਨਾਂ ਦੱਸੇ ਪਤਾ ਲੱਗ ਜਾਂਦਾ ਹੈ ਕਿ ਉਸ ਦਾ ਪਿਛੋਕੜ ਸਪੱਸ਼ਟ ਨਹੀਂ। ਉਹ ਜਦੋਂ ਨਵੇਂ ਮਾਪਿਆਂ ਦੇ ਕਮਰੇ ਵਿੱਚ ਜਾਂਦਾ ਹੈ ਤਾਂ ਉਹ ਗੱਲਾਂ ਕਰਦੇ-ਕਰਦੇ ਅਚਾਨਕ ਚੁੱਪ ਹੋ ਜਾਂਦੇ ਹਨ। ਆਏ ਮਹਿਮਾਨ ਉਸ ਵੱਲ ਹੋਰ ਤਰ੍ਹਾਂ ਵੇਖਦੇ ਹਨ। ਉਸ ਨਾਲ ਪੜ੍ਹਨ ਵਾਲੇ ਵਿਦਿਆਰਥੀ ਉਸ ਨੂੰ ਅਨੇਕਾਂ ਅਜਿਹੇ ਪ੍ਰਸ਼ਨ ਪੁੱਛਦੇ ਹਨ, ਜਿਨ੍ਹਾਂ ਦੇ ਉੱਤਰ ਲਈ ਜਦੋਂ ਉਹ ਨਵੇਂ ਮਾਪਿਆਂ ਕੋਲ ਜਾਂਦਾ ਹੈ ਤਾਂ ਹਰ ਇੱਕ ਉੱਤਰ ਨਵੇਂ ਪ੍ਰਸ਼ਨ ਨੂੰ ਜਨਮ ਦਿੰਦਾ ਹੈ। ਗੋਦ ਲਿਆ ਬੱਚਾ ਜਿਉਂ-ਜਿਉਂ ਵੱਡਾ ਹੁੰਦਾ ਹੈ, ਸੰਬੰਧਿਤ ਧਿਰਾਂ ਦੀਆਂ ਸਮੱਸਿਆਵਾਂ ਵੀ ਦਰੱਖਤ ਵਾਂਗ ਫੈਲਦੀਆਂ ਹਨ। ਬਹੁਤੇ ਮਾਪੇ ਪੁੱਤਰ ਨੂੰ ਗੋਦ ਲੈਣਾ ਚਾਹੁੰਦੇ ਹਨ। ਅਜਿਹਾ ਕਰਕੇ ਉਹ ਅਣਜਾਣੇ ਹੀ ਸਮੱਸਿਆਵਾਂ ਦੀ ਇੱਕ ਅਜਿਹੀ ਪਟਾਰੀ ਖੋਲ੍ਹ ਲੈਂਦੇ ਹਨ, ਜਿਸ ਨੂੰ ਸਮੇਟਣਾ ਉਹਨਾਂ ਦੇ ਵੱਸ ਵਿੱਚ ਨਹੀਂ ਰਹਿੰਦਾ। ਧੀ ਨੂੰ ਗੋਦ ਲੈਣਾ ਨਾ ਕੇਵਲ ਪਾਲਣ ਦੇ ਪੱਖੋਂ ਵਧੇਰੇ ਤਸੱਲੀ ਵਾਲਾ ਅਨੁਭਵ ਹੁੰਦਾ ਹੈ, ਸਗੋਂ ਇਹ ਰਿਸ਼ਤਾ ਵੀ ਵਧੇਰੇ ਹੰਢਣਸਾਰ ਹੁੰਦਾ ਹੈ। ਪਰ ਪਿਤਾ ਅਤੇ ਧੀ ਦੀ ਉਮਰ ਵਿੱਚ ਅੰਤਰ ਤੀਹ ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ। ਪੁੱਤਰ ਧੀਆਂ ਨਾਲੋਂ ਵਧੇਰੇ ਸਮੱਸਿਆਵਾਂ ਪੈਦਾ ਕਰਦੇ ਹਨ। ਬੱਚੇ ਨੂੰ ਗੋਦ ਲੈਣ ਉਪਰੰਤ ਸੱਤਰ ਪ੍ਰਤੀਸ਼ਤ ਮਾਪੇ ਆਪਣੀ ਸੰਤਾਨ ਸਿਰਜਣ ਦੇ ਸਮਰੱਥ ਹੋ ਜਾਂਦੇ ਹਨ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਬਾਂਝਪੁਣਾ ਜਾਂ ਨਪੁੰਸਕ ਹੋਣਾ ਕਿਸੇ ਮਾਨਸਿਕ ਡਰ ਦੇ ਕਾਰਨ ਹੁੰਦਾ ਹੈ। ਗੋਦ ਲਏ ਬੱਚੇ ਨੂੰ ਪਾਲਣ ਦੌਰਾਨ ਇਹ ਡਰ ਜਾਂਦਾ ਰਹਿੰਦਾ ਹੈ ਅਤੇ ਪਤੀ-ਪਤਨੀ ਮਾਂ-ਬਾਪ ਬਣ ਜਾਂਦੇ ਹਨ। ਆਰੰਭ ਵਿੱਚ ਗੋਦ ਲਏ ਬੱਚੇ ਪ੍ਰਤੀ ਸ਼ੁਕਰਾਨਾ ਪ੍ਰਗਟਾਇਆ ਜਾਂਦਾ ਹੈ।
ਪਰ ਆਪਣਾ ਬੱਚਾ ਹੋਣ ਉੱਤੇ ਉਸ ਪ੍ਰਤੀ ਕੇਵਲ ਮਨੁੱਖਾਂ ਵਿੱਚ ਪਾਈ ਜਾਣ ਵਾਲੀ ਅਕ੍ਰਿਤਘਣਤਾ, ਈਰਖਾ, ਸਾੜਾ ਅਤੇ ਨਫ਼ਰਤ ਪੂਰੇ ਜਲਾਲ ਵਿੱਚ ਉੱਭਰਦੀ ਹੈ। ਗੋਦ ਲੈਣ ਦੀ ਇੱਛਾ ਇੱਕ ਨਿਰਾਸ਼ਤਾ ਵਿੱਚੋਂ ਉਪਜੀ ਹੁੰਦੀ ਹੈ ਅਤੇ ਬਹੁਤੀਆਂ ਹਾਲਤਾਂ ਵਿੱਚ ਗੋਦ ਲੈਣ ਦਾ ਨਿਰਣਾ ਭਾਵੁਕਤਾ ਵਿੱਚੋਂ ਜਨਮਿਆ ਹੁੰਦਾ ਹੈ। ਗੋਦ ਲਏ ਬੱਚੇ ਦੇ ਚਰਿੱਤਰ ਉੱਤੇ ਸ਼ੱਕ ਅਤੇ ਸੰਦੇਹ ਸਦਾ ਬਣਿਆ ਰਹਿੰਦਾ ਹੈ। ਉਸ ਦੀ ਹਾਜ਼ਰੀ ਪਿਤਾ ਦੀ ਨਿਪੁੰਸਕਤਾ ਦਾ ਐਲਾਨਨਾਮਾ ਹੁੰਦੀ ਹੈ ਅਤੇ ਮਾਂ ਦੀ ਅਸਫਲਤਾ ਦਾ ਸਬੂਤ। ਸੋ ਗੋਦ ਲੈਣ ਸਮੇਂ ਵੀ ਅਕਸਰ ਇੱਕ ਧਿਰ ਗੋਦ ਲੈਣ ਦੇ ਪੱਖ ਵਿੱਚ ਹੁੰਦੀ ਹੈ ਅਤੇ ਦੂਜੀ ਧਿਰ ਪੂਰਾ ਵਿਰੋਧ ਕਰਦੀ ਹੈ। ਬੱਚੇ ਨੂੰ ਗੋਦ ਲੈਣ ਦਾ ਵਧੇਰੇ ਜੋਸ਼ ਪਤਨੀ ਪ੍ਰਗਟਾਉਂਦੀ ਹੈ। ਬੱਚੇ ਨੂੰ ਗੋਦ ਲੈਣਾ ਬੜਾ ਸਿਆਣਾ ਅਤੇ ਹੌਸਲੇ ਵਾਲਾ ਨਿਰਣਾ ਹੁੰਦਾ ਹੈ, ਪਰ ਉਦੇਸ਼ ਸਪੱਸ਼ਟ ਨਾ ਹੋਣ ਕਾਰਨ ਅਨੇਕਾਂ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਹਨ। ਆਰੰਭ ਵਿੱਚ ਬੱਚੇ ਦੀ ਹਾਜ਼ਰੀ ਬੇਅਰਾਮੀ ਅਤੇ ਮੁਸੀਬਤ ਪ੍ਰਤੀਤ ਹੁੰਦੀ ਹੈ, ਕਿਉਂਕਿ ਬੱਚੇ ਨੂੰ ਗੋਦ ਲੈਣ ਉਪਰੰਤ ਮਾਪਿਆਂ ਦੇ ਰੁਝੇਵੇਂ ਇਤਨੇ ਵਧ ਜਾਂਦੇ ਹਨ ਕਿ ਕਈ ਇਸ ਬੋਝ ਥੱਲੇ ਦਬ ਕੇ ਪਰੇਸ਼ਾਨ ਰਹਿੰਦੇ ਹਨ। ਕਈ ਅਜਿਹੇ ਮਾਪੇ ਆਪਣੇ ਅਨੁਭਵ ਬਾਰੇ ਅਤੇ ਬੱਚਿਆਂ ਨੂੰ ਪਾਲਣ ਦੇ ਆਪਣੇ ਸਿਧਾਂਤਾਂ ਬਾਰੇ ਦੂਜਿਆਂ ਸਾਹਮਣੇ ਇਤਨੇ ਵੇਰਵੇ ਦਿੰਦੇ ਹਨ ਕਿ ਸੁਣਨ ਵਾਲੇ ਅੱਕ ਅਤੇ ਥੱਕ ਜਾਂਦੇ ਹਨ। ਗੋਦ ਲੈਣ ਵਾਲੇ ਮਾਪਿਆਂ ਨੇ ਕਿਉਂਕਿ ਬੱਚੇ ਨੂੰ ਜਨਮ ਨਹੀਂ ਦਿੱਤਾ ਹੁੰਦਾ, ਸੋ ਉਹ ਬੱਚਾ ਅਜੀਬ ਢੰਗ ਨਾਲ ਪਾਲਿਆ ਜਾਂਦਾ ਹੈ ਅਤੇ ਉਹ ਲਾਡਲਾ ਹੋ ਨਿੱਬੜਦਾ ਹੈ। ਜੇ ਅਜਿਹਾ ਬੱਚਾ ਮਾਪਿਆਂ ਦੀ ਆਸ ਮੁਤਾਬਕ ਹੁਸ਼ਿਆਰ, ਚੁਸਤ ਅਤੇ ਸਿਆਣਾ ਨਾ ਨਿਕਲੇ ਤਾਂ ਮਾਪਿਆਂ ਨੂੰ ਜਿਹੜੀ ਮਾਯੂਸੀ ਹੁੰਦੀ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ, ਅਤੇ ਜੇ ਉਹ ਵਿਦਵਾਨ ਨਿਕਲ ਪਵੇ ਤਾਂ ਮਾਪਿਆਂ ਨੂੰ ਉਸਦੀ ਅਕਲ ਦੇ ਮੇਚ ਦੀਆਂ ਗੱਲਾਂ ਨਾ ਕਰਨੀਆਂ ਆਉਣ ਕਾਰਨ ਬੱਚੇ ਨੂੰ ਭਾਰੀ ਮਾਯੂਸੀ ਹੁੰਦੀ ਹੈ। ਗੋਦ ਲਏ ਮੁੰਡੇ ਦਾ ਵਿਰੋਧ ਪਿਤਾ ਨਾਲ ਉਸਰਨਾ ਸੁਭਾਵਿਕ ਹੁੰਦਾ ਹੈ, ਕਿਉਂਕਿ ਮਾਂ ਦਾ ਉਸ ਵੱਲ ਵਧੇਰੇ ਧਿਆਨ ਪਿਤਾ ਨੂੰ ਆਪਣੇ ਹੱਕਾਂ ਉੱਤੇ ਛਾਪਾ ਪ੍ਰਤੀਤ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਪਤਨੀ ਵੱਲੋਂ ਅਣਦੇਖੀ ਕਾਰਨ ਪਿਤਾ ਬੱਚੇ ਲਈ ਥਾਣੇਦਾਰ ਹੋ ਨਿੱਬੜਦਾ ਹੈ ਅਤੇ ਘਰੇਲੂ ਖਿੱਚੋਤਾਣ ਵਧ ਜਾਂਦੀ ਹੈ। ਮਾਂ ਦੀ ਗੈਰ-ਹਾਜ਼ਰੀ ਪਰ ਪਿਤਾ ਦੀ ਹਾਜ਼ਰੀ ਵਿੱਚ ਗੋਦ ਲਏ ਪੁੱਤਰ ਦੀ ਹਾਲਤ ਸਹੇ ਵਾਲੀ ਹੁੰਦੀ ਹੈ। ਪਿਤਾ ਦਾ ਡਰ ਜਦੋਂ ਬੱਚੇ ਦੇ ਮਨ ਵਿੱਚ ਬਹਿ ਜਾਵੇ ਤਾਂ ਉਹ ਸੁੱਕਣ ਲੱਗ ਜਾਂਦਾ ਹੈ ਜਾਂ ਬਿਮਾਰ ਰਹਿਣ ਲੱਗ ਜਾਂਦਾ ਹੈ ਜਾਂ ਥਥਲਾਉਣ ਲੱਗ ਪੈਂਦਾ ਹੈ ਜਾਂ ਘਰ ਤੋਂ ਬਾਹਰ ਰਹਿਣ ਲੱਗ ਪੈਂਦਾ ਹੈ। ਉਹ ਕੁਝ ਵੀ ਕਰੇ, ਉਸਦੀ ਡਾਂਟ ਫਿਟਕਾਰ ਵਧਦੀ ਰਹਿੰਦੀ ਹੈ। ਉਹ ਜਿਤਨਾ ਉੱਭਰਨ ਦਾ ਯਤਨ ਕਰਦਾ ਹੈ, ਉਹ ਉਤਨਾ ਹੀ ਧੱਸਦਾ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਬੱਚਾ ਆਪਣੇ ਅਸਲ ਮਾਪਿਆਂ ਬਾਰੇ ਸੋਚਣ ਅਤੇ ਕਲਪਨਾ ਕਰਨ ਲੱਗ ਪੈਂਦਾ ਹੈ। ਅਜਿਹੇ ਇੱਕ ਬੱਚੇ ਨੂੰ ਭਰਮ ਹੋ ਗਿਆ ਕਿ ਉਹ ਰਾਜ ਮਹਿਲ ਵਿੱਚ ਜਨਮਿਆ ਸੀ ਅਤੇ ਉਸ ਦੇ ਨਵੇਂ ਮਾਪੇ ਉਸ ਨੂੰ ਚੋਰੀ ਚੁੱਕ ਲਿਆਏ ਸਨ। ਕਿਸ਼ੋਰ ਅਵਸਥਾ ਵਿੱਚ ਸਾਰੇ ਮੁੰਡੇ ਕੁੜੀਆਂ ਸੁਪਨੇ ਵੇਖਦੇ ਹਨ, ਪਰ ਗੋਦ ਲਿਆ ਬੱਚਾ ਵਧੇਰੇ ਸੁਪਨੇ ਦੇਖਦਾ ਹੈ। ਉਹ ਡਰੀ ਹੋਈ ਗਊ ਵਾਂਗ ਵਿਚਰਦਾ ਹੈ। ਉਹ ਬਹੁਤ ਕੁਝ ਕਰਨ ਬਾਰੇ ਸੋਚਦਾ ਹੈ। ਉਹ ਅਨੇਕਾਂ ਰਸਤਿਆਂ ਦੇ ਸੁਪਨੇ ਲੈਂਦਾ ਹੈ, ਪਰ ਉਸ ਨੂੰ ਸਭ ਰਸਤੇ ਬੰਦ ਦਿਖਾਈ ਦਿੰਦੇ ਹਨ।
ਇੱਕ ਟੱਬਰ ਵਿੱਚ ਜਦੋਂ ਗੋਦ ਲਿਆ ਬੱਚਾ ਤਾਂ ਵਜ਼ੀਫ਼ੇ ਪ੍ਰਾਪਤ ਕਰਦਾ ਰਿਹਾ, ਪਰ ਮਾਪਿਆਂ ਦੇ ਮਗਰੋਂ ਜਨਮੇ ਆਪਣੇ ਤਿੰਨ ਬੱਚੇ ਜਦੋਂ ਸਕੂਲ ਦੀ ਪੜ੍ਹਾਈ ਵੀ ਪੂਰੀ ਨਾ ਕਰ ਸਕੇ ਤਾਂ ਪਿਤਾ ਨੇ ਗੋਦ ਲਏ ਪੁੱਤਰ ਦੀ ਪੜ੍ਹਾਈ ਇਹ ਕਹਿ ਕੇ ਬੰਦ ਕਰਵਾ ਦਿੱਤੀ ਸੀ ਕਿ ਉਹ ਵਿਗੜਦਾ ਜਾ ਰਿਹਾ ਸੀ। ਜਦੋਂ ਕਿਸੇ ਹੁਸ਼ਿਆਰ ਬੱਚੇ ਦੇ ਵਿਕਾਸ ਰਾਹ ਬੰਦ ਕਰ ਦਿੱਤੇ ਜਾਣ ਤਾਂ ਉਸ ਦਾ ਹਿੰਸਕ ਅਤੇ ਗੁਸਤਾਖ਼ ਹੋਣਾ ਲਗਭਗ ਲਾਜ਼ਮੀ ਹੁੰਦਾ ਹੈ। ਅਜਿਹਾ ਹੁਸ਼ਿਆਰ ਬੱਚਾ ਆਪਣੀ ਬੁੱਧੀ ਨੂੰ ਹੋਰ ਕੰਮਾਂ ਵਿੱਚ ਲਾਉਣ ਲਈ ਮਜਬੂਰ ਹੋ ਜਾਂਦਾ ਹੈ। ਉਸ ਦੀ ਸਮੱਸਿਆ ਨੂੰ ਕੋਈ ਨਹੀਂ ਸਮਝਦਾ। ਉਸ ਦੀਆਂ ਪ੍ਰਕਿਰਤਿਕ ਅਤੇ ਸਮਾਜਿਕ ਲੋੜਾਂ ਨੂੰ ਅਣਗੌਲਿਆ ਤਾਂ ਕੀਤਾ ਹੀ ਜਾਂਦਾ ਹੈ, ਮਾਪਿਆਂ ਨੂੰ ਉਸ ਦੀਆਂ ਸਧਾਰਨ ਲੋੜਾਂ ਵੀ ਬੋਝ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ। ਉਹ ਇੱਕ ਅਜਿਹੀ ਵਸਤ ਬਣ ਜਾਂਦਾ ਹੈ ਜਿਸ ਤੋਂ ਸਾਰੇ ਛੁਟਕਾਰਾ ਪਾਉਣਾ ਚਾਹੁੰਦੇ ਹਨ, ਪਰ ਕੋਈ ਵੀ ਇਹ ਨਹੀਂ ਦੱਸਦਾ ਕਿ ਉਹ ਕਰੇ ਕੀ। ਜੇ ਗੋਦ ਲਏ ਬੱਚੇ ਦੇ ਅਸਲ ਮਾਪਿਆਂ ਦਾ ਬੱਚੇ ਨੂੰ ਪਤਾ ਲੱਗ ਜਾਵੇ ਤਾਂ ਅਜਿਹੇ ਬੱਚੇ ਦੀ ਸਥਿਤੀ ਉਸ ਇਸਤਰੀ ਵਾਲੀ ਹੋ ਜਾਂਦੀ ਹੈ ਜਿਸ ਦੇ ਦੋ ਪਤੀ ਹੋਣ। ਦੋਹਾਂ ਟੱਬਰਾਂ ਵਿੱਚ ਖਿੱਚੋਤਾਣ ਹੋਣੀ ਸੁਭਾਵਿਕ ਹੁੰਦੀ ਹੈ। ਜੇ ਅਸਲ ਮਾਪਿਆਂ ਦੀ ਮਾਇਕ ਸਥਿਤੀ ਗੋਦ ਲੈਣ ਵਾਲੇ ਮਾਪਿਆਂ ਨਾਲੋਂ ਬਿਹਤਰ ਹੋਵੇ ਤਾਂ ਬਹਾਨਾ ਕੋਈ ਵੀ ਬਣੇ, ਕਾਰਨ ਕੋਈ ਵੀ ਹੋਵੇ, ਗੋਦ ਲਿਆ ਬੱਚਾ ਆਪਣੇ ਅਸਲ ਮਾਪਿਆਂ ਕੋਲ ਮੁੜ ਜਾਵੇਗਾ। ਜੇ ਗੋਦ ਲਿਆ ਬੱਚਾ ਹੁਸ਼ਿਆਰ ਹੋਵੇ ਤਾਂ ਸਭ ਰੋਕਾਂ ਦੇ ਬਾਵਜੂਦ ਉਹ ਆਪਣੇ ਅਸਲ ਮਾਪਿਆਂ ਨੂੰ ਲੱਭ ਲਵੇਗਾ। ਇਹ ਲੱਭਤ ਬੜਾ ਦੁਖੀ ਕਰਦੀ ਹੈ। ਗੋਦ ਲੈਣ ਵਾਲੇ ਮਾਪੇ ਇਸ ਭਰਮ ਦਾ ਸ਼ਿਕਾਰ ਹੁੰਦੇ ਹਨ ਕਿ ਗੋਦ ਲਿਆ ਬੱਚਾ ਬੱਚਾ ਹੀ ਰਹੇਗਾ ਜਾਂ ਉਹ ਭਾਵੇਂ ਕਿਤਨਾ ਵੀ ਵੱਡਾ ਹੋ ਜਾਵੇ, ਉਹਨਾਂ ਲਈ ਬੱਚਾ ਹੀ ਰਹੇਗਾ। ਉਹਨਾਂ ਦਾ ਵੱਸ ਚੱਲੇ ਤਾਂ ਉਹ ਉਸ ਨੂੰ ਵੱਡਾ ਹੀ ਨਾ ਹੋਣ ਦੇਣ। ਅਜਿਹਾ ਬੱਚਾ ਜਦੋਂ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਆਪਣੇ ਨੇੜੇ ਰੱਖਣ ਲਈ ਮਾਪੇ ਆਪਣੇ ਬਿਮਾਰ ਹੋਣ ਦਾ ਬਹਾਨਾ ਕਰਦੇ ਹਨ। ਜਦੋਂ ਮਾਪੇ ਅਜਿਹੇ ਬੱਚੇ ਨੂੰ ਆਪਣੇ ਮੋਹ ਦੇ ਪਿੰਜਰੇ ਵਿੱਚ ਬੰਦ ਕਰਨ ਵਿੱਚ ਅਸਮਰੱਥ ਹੁੰਦੇ ਹਨ ਤਾਂ ਬੱਚਾ ਲੋੜ ਵੱਸ ਆਪਣੇ ਖੰਭ ਫੈਲਾਉਂਦਾ ਹੈ। ਅਜਿਹੇ ਬੱਚੇ ਦਾ ਪਿਛੋਕੜ ਸਪੱਸ਼ਟ ਨਾ ਹੋਣ ਕਾਰਨ ਅਤੇ ਉਸ ਦਾ ਪਾਲਣ-ਪੋਸ਼ਣ ਸਾਵਾਂ ਸੰਤੁਲਿਤ ਨਾ ਹੋਣ ਕਾਰਨ ਬਾਹਰਲੀ ਦੁਨੀਆ ਵਿੱਚ ਉਹ ਸਾਵੇਂ ਸੁਖਾਵੇਂ ਸੰਬੰਧ ਅਤੇ ਰਿਸ਼ਤੇ ਉਸਾਰਨ ਦੇ ਪੱਖੋਂ ਆਪਣੇ ਆਪ ਨੂੰ ਅਪੰਗ ਮਹਿਸੂਸ ਕਰਦਾ ਹੈ। ਉਹ ਸੰਸਾਰ ਵਿੱਚ ਗੁਆਚੀ ਅਵਸਥਾ ਵਿੱਚ ਭਟਕਦਾ ਹੈ, ਜਿਵੇਂ ਆਪਣੀ ਅਸਲੀ ਮਾਂ ਨੂੰ ਲੱਭ ਰਿਹਾ ਹੋਵੇ। ਪਰੰਪਰਾਗਤ ਸਮਾਜਾਂ ਵਿੱਚ ਧੁੰਦਲੇ ਪਿਛੋਕੜ ਵਾਲੇ ਵਿਅਕਤੀ ਝਟਪਟ ਸਵੀਕਾਰ ਨਹੀਂ ਕੀਤੇ ਜਾਂਦੇ। ਜਿੱਥੇ ਭਰਾ ਜਾਂ ਭੈਣ ਦਾ ਬੱਚਾ ਗੋਦ ਲਿਆ ਜਾਂਦਾ ਹੈ, ਉੱਥੇ ਜੇਕਰ ਜਾਇਦਾਦ ਦੀ ਖਿੱਚ ਨਾ ਹੋਵੇ ਤਾਂ ਰਿਸ਼ਤਾ ਤਿੜਕ ਜਾਂਦਾ ਹੈ। ਜਿੱਥੇ ਇਹ ਖਿੱਚ ਹੋਵੇ, ਉੱਥੇ ਬੱਚਾ ਦੋ ਘਰਾਂ ਦੇ ਲਾਡ ਨਾਲ ਇਤਨਾ ਵਿਗੜ ਜਾਂਦਾ ਹੈ ਕਿ ਉਸ ਨੂੰ ਸਭ ਕੁਝ ਆਪਣੀ ਖੇਡ ਦਾ ਸਮਾਨ ਪ੍ਰਤੀਤ ਹੁੰਦਾ ਹੈ। ਅਜਿਹੇ ਬੱਚੇ ਅਕਸਰ ਸਕੂਲ ਬਦਲਦੇ ਹਨ, ਜਮਾਤ ਨਹੀਂ। ਅਜਿਹੇ ਬੱਚੇ ਅਕਸਰ ਉਜਾੜਦੇ ਹਨ, ਕੁਝ ਉਸਾਰਦੇ ਨਹੀਂ।
ਅਜਿਹੇ ਬੱਚੇ ਅਕਸਰ ਸਕੂਲ ਬਦਲਦੇ ਹਨ, ਜਮਾਤ ਨਹੀਂ। ਅਜਿਹੇ ਬੱਚੇ ਅਕਸਰ ਉਜਾੜਦੇ ਹਨ, ਕੁਝ ਉਸਾਰਦੇ ਨਹੀਂ। ਕੀ ਬੱਚੇ ਨੂੰ ਉਸਦੇ ਅਤੀਤ ਬਾਰੇ ਦੱਸਣਾ ਚਾਹੀਦਾ ਹੈ ਕਿ ਨਹੀਂ? ਜਦੋਂ ਬੱਚਾ ਸਮਝਣ ਦੇ ਯੋਗ ਹੋਵੇ, ਉਸ ਨੂੰ ਦੱਸਣਾ ਚਾਹੀਦਾ ਹੈ, ਪਰ ਠੀਕ ਢੰਗ ਨਾਲ ਦੱਸਣ ਦੀ ਯੋਗਤਾ ਬਹੁਤ ਘੱਟ ਮਾਪਿਆਂ ਵਿੱਚ ਹੁੰਦੀ ਹੈ। ਬਹੁਤੇ ਮਾਪੇ ਆਪਣੇ ਅਹਿਸਾਨ ਦੀ ਖੁਮਾਰੀ ਵਿੱਚ ਵਿਚਰਦੇ ਹਨ, ਉਹ ਬੱਚੇ ਦੀ ਮਾਨਸਿਕ ਸਥਿਤੀ ਤੋਂ ਅਣਜਾਣ ਹੀ ਰਹਿੰਦੇ ਹਨ। ਜਦੋਂ ਸੂਚਨਾ ਦੀ ਘਾਟ ਹੋਵੇ ਤਾਂ ਅਫ਼ਵਾਹਾਂ ਫੈਲਦੀਆਂ ਹਨ। ਜਦੋਂ ਬੱਚੇ ਨੂੰ ਆਪਣੇ ਮਨ ਵਿੱਚ ਉੱਠਣ ਵਾਲੇ ਪ੍ਰਸ਼ਨਾਂ ਦਾ ਉੱਤਰ ਨਹੀਂ ਮਿਲਦਾ ਤਾਂ ਉਹ ਘਰ ਵਿੱਚ ਹਰ ਵੇਲੇ ਦੁਚਿੱਤੀ ਵਿੱਚ ਵਿਚਰਨ ਲੱਗ ਪੈਂਦਾ ਹੈ। ਉਹ ਉਚੇਤ ਹੀ ਆਪਣੀ ਕਾਪੀਆਂ ਆਪਣੀਆਂ ਕਾਪੀਆਂ ਕਿਤਾਬਾਂ ਵਿੱਚ ਆਪਣੇ ਮਨ ਦੀ ਹਾਲਤ ਨੂੰ ਚੀਚ ਮਚੋਲਿਆਂ, ਚਿੰਨ੍ਹਾਂ ਅਤੇ ਸੰਕੇਤਾਂ ਰਾਹੀਂ ਸੰਕੇਤਾਂ ਰਾਹੀਂ ਪ੍ਰਗਟਾਉਂਦਾ ਰਹਿੰਦਾ ਹੈ। ਦੂਜਿਆਂ ਨਾਲੋਂ ਆਪਣਾ ਵਖਰੇਵਾਂ ਉਸ ਨੂੰ ਸਤਾਉਂਦਾ ਹੈ, ਜੋ ਅਜਿਹੀ ਅਵਸਥਾ ਵਿੱਚ ਜਾਂ ਉਹ ਸਹਿਦੜ ਬਣ ਜਾਂਦਾ ਹੈ ਜਾਂ ਜ਼ਿੱਦੀ ਜਾਂ ਲੜਾਕਾ। ਨਾਜਾਇਜ਼ ਸੰਬੰਧਾਂ ਵਿੱਚੋਂ ਪੈਦਾ ਹੋਇਆ ਬੱਚਾ ਆਲੇ-ਦੁਆਲੇ ਨੂੰ ਆਪਣਾ ਵਿਰੋਧੀ ਸਮਝ ਕੇ ਵਿਚਰਦਾ ਹੈ ਅਤੇ ਬਦਲਾ ਲੈਣ ਲਈ ਕੁਝ ਵੀ ਕਰਨ ਲਈ ਝੱਟ ਤਿਆਰ ਹੋ ਜਾਂਦਾ ਹੈ। ਦੂਜਿਆਂ ਦਾ ਆਪਣੇ ਪ੍ਰਤੀ ਵਿਹਾਰ ਵੇਖ ਕੇ ਅਜਿਹਾ ਬੱਚਾ ਆਪਣੀ ਅਸੁਰੱਖਿਆ ਕਾਰਨ ਵਧੇਰੇ ਫੁਰਤੀਲਾ ਅਤੇ ਝਗੜਾਲੂ ਹੋ ਨਿੱਬੜਦਾ ਹੈ ਅਤੇ ਬੇਕਾਬੂ ਹੋ ਜਾਂਦਾ ਹੈ। ਬੱਚੇ ਨੂੰ ਗੋਦ ਲੈਣ ਦੀ ਇੱਛਾ ਹੋਰ ਕਿਸੇ ਵਰਗ ਦੇ ਮੁਕਾਬਲੇ ਮੱਧ ਸ਼੍ਰੇਣੀ ਦੇ ਪਰਿਵਾਰਾਂ ਵਿੱਚ ਵਧੇਰੇ ਹੁੰਦੀ ਹੈ। ਇਸ ਵਰਗ ਦੀ ਸਮੁੱਚੀ ਸੋਚ ਉਪਵਾ ਉਪਭਾਵਕ ਅਤੇ ਜੀਵਨ ਪ੍ਰਤੀ ਬਹੁਤ ਰੋਮਾਂਟਿਕ ਹੁੰਦੀ ਹੈ। ਸੋ ਇਹ ਵਰਗ ਆਪਣੀ ਧੁੰਦਲੀ ਸੋਚ ਅਤੇ ਅਸਪਸ਼ਟ ਪਹੁੰਚ ਕਾਰਨ ਜਦੋਂ ਸਥਿਤੀ ਦੇ ਯਥਾਰਥ ਨਾਲ ਟਕਰਾਉਂਦਾ ਹੈ ਤਾਂ ਇਸ ਦੀਆਂ ਲੱਤਾਂ ਲੜਖੜਾ ਜਾਂਦੀਆਂ ਹਨ। ਅਜਿਹੀ ਅਵਸਥਾ ਵਿੱਚ ਵੀ ਇਹ ਵਰਗ ਇਹ ਭਰਮ ਪਾਲਦਾ ਹੈ ਕਿ ਉਹ ਬੜੇ ਦ੍ਰਿੜ ਇਰਾਦੇ ਵਾਲਾ ਹੈ, ਕੰਬ ਤਾਂ ਧਰਤੀ ਰਹੀ ਹੈ। ਸੌਖੀਆਂ ਜਿੱਤਾਂ ਦੇ ਆਦੀ ਬੜੀ ਜਲਦੀ ਘਬਰਾ ਜਾਂਦੇ ਹਨ। ਨਿਰਸੰਤਾਨ ਹੋਣ ਦੀ ਅਵਸਥਾ ਵਿੱਚ ਬੱਚੇ ਨੂੰ ਗੋਦ ਲੈਣਾ ਬੜਾ ਸਿਆਣਾ ਫੈਸਲਾ ਹੁੰਦਾ ਹੈ, ਪਰ ਇਹ ਨਿਰਣਾ ਤਾਂ ਹੀ ਕਰਨਾ ਚਾਹੀਦਾ ਹੈ ਜੇ ਬੱਚੇ ਦੀ ਆਜ਼ਾਦ ਹਸਤੀ ਨੂੰ ਸਵੀਕਾਰ ਕਰਨ ਦੀ ਸਮਰੱਥਾ, ਸਿਦਕ ਅਤੇ ਸਲੀਕਾ ਹੋਵੇ। ਜਿਹੜੇ ਆਪ ਗੁਲਾਮ ਹੋਣ, ਉਹ ਕਿਸੇ ਨੂੰ ਆਜ਼ਾਦ ਨਹੀਂ ਕਰ ਸਕਦੇ। ਜਿਹੜੇ ਫੈਸਲੇ ਸੋਚਣ ਸਮਝਣ ਤੋਂ ਬਿਨਾਂ ਅਤੇ ਕਾਹਲ ਵਿੱਚ ਕੀਤੇ ਜਾਂਦੇ ਹਨ, ਉਹਨਾਂ ਦਾ ਜੀਵਨ ਭਰ ਪਛਤਾਵਾ ਰਹਿੰਦਾ ਹੈ। ਜਿਹੜੇ ਨਿਰਣੇ ਨਿਰਭਾਵਕ ਹੋ ਕੇ, ਅੱਖਾਂ ਖੋਲ੍ਹ ਕੇ ਅਤੇ ਸੋਚ ਵਿਚਾਰ ਕੇ ਕੀਤੇ ਜਾਂਦੇ ਹਨ, ਉਹ ਹੀ ਸਹੀ, ਸਫਲ ਅਤੇ ਹੰਢਣਸਾਰ ਹੁੰਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।